ਕਿ ਵਿਵਾਦ ਹੋਇਆ ਇੱਕ ਵੀਡੀਓ ਬਹੁਤ ਵਾਇਰਲ ਹੋਈ ਸ਼ਾਦੀ ਦੀ ਤੇ ਸ਼ੀਲੂ ਦੀ ਕਮਾਲ ਕਰੇਵੇ ਕਬੱਡੀ ਕੱਪ ਦੀ ਦੇਖੋ ਕਬੱਡੀ ਐ 30 ਸੈਕਿੰਡ ਦੇ ਵਿੱਚ ਪਤਾ ਨਹੀਂ ਲੱਗਦਾ ਗੁੰਡਿਆਂ ਨੂੰ ਦੇਖੋ ਹੁਣ ਕਿੰਨਾ ਫਲੋ ਬਣਿਆ ਹੋਇਆ ਸੀਗਾ ਪਰ ਸ਼ਾਦੀ ਨੇ ਮੈਨੂੰ ਸਵੇਰੇ ਖੁਦ ਕਾਲ ਕੀਤੀ ਕਹਿੰਦਾ ਭਾਈ ਮੇਥੋਂ ਗਲਤੀ ਹੋ ਗਈ ਮੈਨੂੰ ਕਹਿੰਦਾ ਪਤਾ ਹੀ ਨਹੀਂ ਲੱਗਿਆ ਪਰ ਇਹ ਬੰਦੇ ਨੇ ਲਾਈਵ ਕੀਤਾ ਕਬੱਡੀ ਦੀ ਗੱਲ ਆ ਕਬੱਡੀ ਦੇ ਵਿੱਚ ਗਰਾਊਂਡ ਦੇ ਵਿੱਚ ਹੀ ਖਤਮ ਕਰਦੇ ਕਰੋ ਕਈ ਵਾਰੀ ਕੀ ਹੁੰਦਾ ਆਪਾਂ ਭੇਜਾਂ ਤੇ ਪਾ ਦਿੰਦੇ ਆ ਤੇ ਉਹ ਫਿਰ ਗੱਲ ਹੋਰ ਪਾਸੇ ਨੂੰ ਚਲੀ ਜਾਂਦੀ ਹੈ ਇੱਕ ਵੀਰ ਤਾਂ ਮੈਂ ਦੇਖਿਆ ਉਹਦੀ ਵੀਡੀਓ ਦੇਖੀ ਇਹਨਾਂ ਦਾ ਕਿ ਬਾਈਕਾਟ ਹੀ ਕਰਨਾ ਚਾਹੀਦਾ ਕਿਉਂ ਜੀ ਕਬੱਡੀ ਦੇ ਵਿੱਚ ਉਹ ਨਹੀਂ ਚਪੇੜਾਂ ਵੱਜਦੀਆਂ ਦੇਖੋ ਦੋਨਾਂ ਨੇ ਪਿਆਰ ਨਾਲ ਘੜਾ ਯਾਰ ਹਰ ਰੋਜ਼ ਖੇਡਦੇ ਐ ਹੋ ਜਾਂਦਾ ਗਰਾਊਂਡ ਦੇ ਵਿੱਚ ਹੀ ਨਿਬੜੀਆਂ ਸੀਗਾ ਸੋ ਮੇਰੀ ਭਰਾਵਾਂ ਨੂੰ ਬੇਨਤੀ ਐ ਆਪਾਂ ਸਾਰੇ ਰਲ ਮਿਲ ਕੇ ਰਹਿਣਾ ਸ਼ਾਜੀ ਬੜਾ ਵਧੀਆ ਸਾਡਾ ਭਰਾ ਹੈ ਤੇ ਸ਼ਿਲੂ ਵੀ ਸਾਡਾ ਭਰਾ ਹੈ ਇਹਨਾਂ ਗੱਲਾਂ ਨੂੰ ਨਵੇੜੀਏ ਬਾ ਮਾਤ ਪ੍ਰਾਨ ਬਾ